ਨਿਮਾਣਿਆਂ ਦੇ ਮਾਣ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਚਾਰ ਸੌ ਇਕਵੰਜਵੇਂ ਜੋਤੀ ਜੋਤ ਦਿਵਸ ਮੇਲਾ ਜੱਗ, ਜੋ ਕਿ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਗੁਰਦੁਆਰਾ ਬੌਲੀ ਸਾਹਿਬ ਸ਼੍ਰੀ goindwalsahib ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਿਤੀ ਛੇ ਅਤੇ ਸੱਤ ਸਤੰਬਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਅੱਜ ਗੁਰਦੁਆਰਾ ਬੌਲੀ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਰ ਸਰਦਾਰ ਗੁਰਾ ਸਿੰਘ ਮਾਨ ਦੀ ਅਗਵਾਈ ਹੇਠ ਮੇਲੇ ਦੇ ਪ੍ਰਬੰਧਾਂ ਅਤੇ ਤਿਆਰੀਆਂ ਸੰਬੰਧੀ ਇਲਾਕੇ ਦੇ ਮੋਹਤਬਾਰ ਅਤੇ ਸੂਝਵਾਨ ਸ਼ਖਸੀਅਤਾਂ ਨਾਲ ਸਲਾਹ ਮਸ਼ਵਰਾ ਕਰਨ ਵਾਸਤੇ ਮੀਟਿੰਗ ਕੀਤੀ ਗਈ, ਜਿਸ ਦਾ ਸੰਗਤ ਲਈ ਲੰਗਰ ਦੇ ਪ੍ਰਬੰਧ, ਪਾਰਕਿੰਗ, ਟ੍ਰੈਫਿਕ ਦੇ ਪ੍ਰਬੰਧ ਆਦਿ ਦੇ ਸੰਬੰਧ ਵਿੱਚ ਵਿਚਾਰਾਂ ਹੋਈਆਂ। Fateh Times channel ਲਈ ਐਸ ਐਸ ਸੰਧਾ ਤੇ ਸ਼ੀਤਲ ਬਾਬਾ ਦੀ ਰਿਪੋਰਟ। ਸਾਹਿਬ, ਅੱਜ ਜਿਹੜੀ ਮੀਟਿੰਗ ਇੱਥੇ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਹੋਈ ਆ, ਕੀ ਇਹਦਾ ਏਜੰਡਾ ਸੀ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਅਸਥਾਨ ਤੇ ਆਪਾਂ ਗੁਰਦੁਆਰਾ ਬੌਲੀ ਸਾਹਿਬ goindwalsahib ਬੈਠੇ। ਅੱਜ ਮੀਟਿੰਗ ਦਾ ਇਹ ਵਿਸ਼ਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਚੱਲ ਰਿਹਾ ਪ੍ਰਬੰਧ ਗੁਰਦੁਆਰਾ ਬੌਲੀ ਸਾਹਿਬ ਦਾ। ਇੱਥੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਵਾ, ਜਿਹੜਾ ਵੱਖ-ਵੱਖ ਤਰੀਕਿਆਂ 'ਚ ਆਉਂਦਾ। ਐਰਕੀ ਉਹ ਛੇ ਤੇ ਸੱਤ ਸਤੰਬਰ ਨੂੰ ਆ ਰਿਹਾ, ਸ਼ਨੀ ਤੇ ਐਤਵਾਰ ਦਾ ਦਿਨ ਬਣਦਾ। ਇਹਨੂੰ ਜੱਗ ਮੇਲਾ ਕਿਹਾ ਜਾਂਦਾ। ਲੱਖਾਂ ਦੀ ਗਿਣਤੀ 'ਚ ਦੇਸ਼ਾਂ ਵਿਦੇਸ਼ਾਂ, ਬਾਹਰ ਦੇ ਜ਼ਿਲ੍ਹਿਆਂ 'ਚੋਂ, ਬਾਹਰ ਦੇ ਸਟੇਟਾਂ ਦੇ ਵਿੱਚੋਂ ਇੱਥੇ ਸੰਗਤ ਪਹੁੰਚਦੀ ਹੈ। ਅਤੇ ਹਰ ਸਾਲ ਅਸੀਂ ਜਿਹੜੇ ਇਸ ਨਗਰ ਦੇ ਵਸਨੀਕ ਆ, ਸੰਗਤ, ਸਭਾ ਸੁਸਾਇਟੀਆਂ ਵਾਲੇ, ਕੁਝ ਪਤਵੰਤੇ ਸੱਜਣ, ਪੰਚਾਇਤ, ਮੋਹਤਬਰ ਬੰਦੇ, ਉਹਨਾਂ ਦੀ ਮੀਟਿੰਗ ਸੱਦੀ ਦੀ ਹੈ ਅਤੇ ਉਹਨਾਂ ਨੂੰ ਅੱਜ ਬੁਲਾਇਆ ਗਿਆ ਸੀ ਕਿ ਆਪੋ ਆਪਣੇ ਸੁਝਾਅ ਦਿਓ ਕਿ ਗੁਰਦੁਆਰਾ ਸਾਹਿਬ ਜਿਹੜਾ ਮੇਲਾ ਵਾ, ਕਿਉਂਕਿ ਬਾਹਰੋਂ ਸੰਗਤਾਂ ਆਉਣੀਆਂ ਵਾ ਅਤੇ ਆਪਾਂ ਰਲ ਮਿਲ ਕੇ ਸਭ ਦਾ ਕਿਸੇ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ, ਲੰਗਰ ਪਾਣੀ ਦਾ, ਕਾਰ ਪਾਰਕ ਦਾ, ਸਾਈਕਲ ਸਟੈਂਡ, ਸਕੂਟਰ ਸਟੈਂਡ, ਜਿਹੜਾ ਵੱਖ ਵੱਖ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਬਹੁਤ ਸੁਖਾਵੇਂ ਅਤੇ ਵਧੀਆ ਬਣੇ ਕੀਤੇ ਜਾਣ। ਉਹਨਾਂ ਦਾ ਸਹਿਯੋਗ ਲੈਣ ਲਈ ਮੀਟਿੰਗ ਸੱਦੀ ਗਈ ਹੈ। ਉਹਨਾਂ ਸਾਰੇ ਜਿੰਨੇ ਵੀ ਪੰਚਾਇਤ ਆ, ਪਤਵੰਤੇ ਸੱਜਣ ਆ, ਜਿੰਨੇ ਵੀ ਮੋਹਤਬਰ ਆਗੂ ਆ, ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਸਾਡਾ ਜਿਹੜਾ ਵਾ ਇਹ ਜਿਹੜੀ ਸੇਵਾ ਵਾ, ਇਹ ਗੁਰੂ ਦੀ ਸੇਵਾ ਵਾ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਇਹ ਜਿਹੜੀ ਗੁਰੂ ਦੀ ਸੇਵਾ ਵਾ, ਅਸੀਂ ਤਨ ਮਨ ਤੇ ਧਨ ਨਾਲ ਤੁਹਾਡੇ ਨਾਲ ਸਾਰੇ ਦਿਲੋਂ ਕਰਾਂਗੇ। ਸਾਰਿਆਂ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਕੋਈ ਵੀ ਕਿਸੇ ਨੂੰ ਮੁਸ਼ਕਲ ਹੋਊ ਤਾਂ ਅਸੀਂ ਤੁਹਾਡੇ ਪੂਰੇ ਸਹਿਯੋਗੀ ਨਾਲ ਆ। ਜਿਹੜਾ ਲੰਗਰ ਇੱਕ ਥਾਂ ਕੋਈ ਸ- ਮੈਨੇ ਨੋਟਿਸ ਦੇ ਵਿੱਚ ਆਇਆ ਸੀ ਕਿ ਜਦੋਂ ਸੱਤ ਸ਼ਾਮ ਹੁੰਦੀ ਹੈ, ਬਾਹਰ ਦੇ ਲੰਗਰ ਚੁੱਕੇ ਜਾਂਦੇ ਆ। ਇੱਥੇ ਦੋ ਪਰਿਵਾਰ ਆ, ਸਰਦਾਰ ਕੁਲਦੀਪ ਸਿੰਘ ਲੌਰੀਆ ਅਤੇ ਢੋਡੀ ਪਰਿਵਾਰ, ਸਰਦਾਰ ਨਿਰਮਲ ਸੋਹਣਾ ਦੇ ਪਰਿਵਾਰ, ਸਰਪੰਚ ਜਿਹੜੇ ਮੌਜੂਦਾ, ਉਹ ਲੰਗਰ ਲਾਉਂਦੇ ਇੱਥੇ ਦੋ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਜਿਹੜਾ ਤੁਸੀਂ ਲੰਗਰ ਸੱਤ ਤਰੀਕ ਨੂੰ ਸ਼ਾਮ ਤੱਕ ਰੱਖੋ। ਇਹ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਬੰਦੀ ਪ੍ਰਵਾਨ ਕੀਤੀ ਹੈ। ਬਾਕੀ ਸਰਦਾਰ ਪ੍ਰੇਮ ਸਿੰਘ ਸਰਪੰਚ ਧਾਰੀਵਾਲ ਸਾਹਿਬ ਜੀ, ਔਲਖ ਸਾਹਿਬ ਜੀ, ਸਾਰੇ ਜਿੰਨੇ ਵੀ ਪਤਵੰਤੇ ਸੱਜਣ ਆਏ ਆ, ਸਾਰਿਆਂ ਨੇ ਬੜਾ ਸਹਿਯੋਗ ਦਾ ਗੱਲ ਕਹੀ ਹੈ। ਇਹਨੇ ਮੈਂ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਬੌਲੀ ਸਾਹਿਬ ਵਿਖੇ ਜੋ ਕਿ ਜੱਗ ਮੇਲਾ ਹਰ ਸਾਲ ਬੜੇ ਸਤਿਕਾਰ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਉਸ ਦੇ ਸਬੰਧ ਵਿੱਚ ਵਿਚਾਰ ਕਰਨ ਦੇ ਲਈ ਸ਼੍ਰੋਮਣੀ ਕਮੇਟੀ ਵੱਲੋਂ, ਮੈਨੇਜਰ ਸਾਹਿਬ ਵੱਲੋਂ ਇਲਾਕੇ ਦੇ ਜਿੰਨੇ ਵੀ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਅਤੇ ਜਿੰਨੀਆਂ ਵੀ ਲੰਗਰ ਲਾਉਣ ਵਾਲੀਆਂ ਕਮੇਟੀਆਂ, ਚਾਹੇ ਮੋਟਰਸਾਈਕਲ ਸਟੈਂਡ ਵਾਲੇ ਆ, ਜਿੰਨੀਆਂ ਵੀ ਜਥੇਬੰਦੀਆਂ, ਸਾਰਿਆਂ ਦੀ ਜਿਹੜੀ ਮੀਟਿੰਗ ਆਪਣੇ ਗੁਰਦੁਆਰਾ ਬੌਲੀ ਸਾਹਿਬ ਵਿਖੇ ਬੁਲਾਈ ਗਈ ਸੀ, ਜਿਸ ਦੇ ਵਿੱਚ ਤਕਰੀਬਨ ਸਾਰਿਆਂ ਨੇ ਬੜੇ ਵਧੀਆ ਸੁਝਾਅ ਦਿੱਤੇ ਹੈ ਕਿ ਇਹ ਜਿਹੜਾ ਜੱਗ ਮੇਲਾ ਸੱਤ ਤਰੀਕ ਨੂੰ ਹੈ, ਇਹ ਉਸਾਰੂ ਔਰ ਸੁਚੱਜੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਮਨਾਇਆ ਜਾ ਸਕ ਜਾਵੇ, ਉਸ ਦੇ ਸੰਬੰਧ ਵਿੱਚ ਵਿਚਾਰ ਕੀਤੇ ਗਏ ਆ। ਅਤੇ ਅਸੀਂ ਵੀ ਇਹੀ ਵਿਚਾਰ ਕੀਤਾ ਔਰ ਸੰਗਤਾਂ ਦੀ ਵੀ ਰਾਏ ਇਹੀ ਸੀਗੀ ਕਿ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਜਿਹੜਾ ਟਰੈਫਿਕ 'ਤੇ ਕੰਟਰੋਲ ਕਰਨਾ ਚਾਹੀਦਾ ਅਤੇ ਨਾਲ ਨਾਲ ਜਿਹੜੇ ਸਾਡੇ ਨੌਜਵਾਨ ਬੱਚੇ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਮੀਟਿੰਗ ਦੇ ਵਿੱਚ ਵੀ ਬੇਨਤੀ ਕੀਤੀ ਹੈ ਕਿ ਉਹ ਬੜੇ ਸ਼ਰਧਾ ਅਤੇ ਸਤਿਕਾਰ ਦੇ ਨਾਲ ਆਉਣ, ਕਿਉਂਕਿ ਇਹ ਗੁਰੂ ਅਮਰਦਾਸ ਜੀ ਦਾ ਜਿਹੜਾ ਜੱਗ ਮੇਲਾ ਹੈ, ਜਿਸ ਦਾ ਇੱਕ ਬੜਾ ਵੱਡਾ ਇਤਿਹਾਸ ਹੈ ਅਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉੱਥੇ ਇੱਥੇ ਆ ਕੇ ਸ਼ਰਧਾ ਦੇ ਸਤਿਕਾਰ ਦੇ ਨਾਲ ਮੱਥਾ ਟੇਕੀਏ। ਕਿਉਂਕਿ ਆਮ ਤੌਰ 'ਤੇ ਦੇਖਿਆ ਕਿ ਜੇ ਸਾਡੇ ਨੌਜਵਾਨ ਬੱਚੇ ਹੈ, ਇਹ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਆ, ਮੋਟਰਸਾਈਕਲ ਭਜਾਉਂਦੇ ਆ ਜਾਂ ਟਰੈਕਟਰ ਜਿਹੜੇ ਆ ਉਹਨਾਂ ਦੇ ਬਿਨਾਂ ਟਰਾਲੀ ਤੋਂ ਲੈ ਕੇ ਆਉਂਦੇ ਆ, ਉਹਨਾਂ 'ਤੇ ਬੜੇ ਵੱਡੇ ਵੱਡੇ ਡੈਕ ਲਾਏ ਹੁੰਦੇ ਆ ਅਤੇ ਜਿਹੜਾ ਕਿ ਬਹੁਤ ਵੱਡੇ ਪੱਧਰ 'ਤੇ ਪ੍ਰਦੂਸ਼ਣ ਫੈਲਾਉਂਦੇ ਆ, ਉਹ ਬੜਾ ਦੁਖਦਾਈ ਹੁੰਦਾ। ਅਤੇ ਨਾਲ ਨਾਲ ਜਿਹੜੀ ਬਾਕੀ ਟਰੈਫਿਕ ਦੀ ਗੱਲ ਹੈ ਜਾਂ ਜਿਹੜੇ ਹੋਰ ਪ੍ਰਬੰਧ ਕਰਨ ਦੀ ਲੋੜ ਹੈ, ਉਹਨਾਂ ਦੇ ਸੰਬੰਧ ਵਿੱਚ ਬੜੇ ਵਿਸਥਾਰ ਦੇ ਨਾਲ ਵਿਚਾਰ ਕੀਤੇ ਗਏ। ਅਤੇ ਮੈਂ ਅਖੀਰ ਦੇ ਵਿੱਚ ਇਹੀ ਬੇਨਤੀ ਕਰਦਾ ਸੰਗਤਾਂ ਨੂੰ ਕਿ ਬੜੀ ਵੱਡੀ ਗਿਣਤੀ ਜਿਸ ਤਰ੍ਹਾਂ ਆਪਾਂ ਪਹੁੰਚਣਾ, ਜੋ ਆਪਣਾ ਮਨ ਦੀ ਸ਼ਰਧਾ ਹੈ, ਆਪਾਂ ਇੱਥੇ ਆ ਕੇ ਮੱਥਾ ਟੇਕੀਏ, ਆਪਣੇ ਮਨ ਦੀ ਜਿਹੜੀ ਆਸ ਆਸਾ ਉਹਨੂੰ ਪੂਰਾ ਕੀਤਾ ਜਾ ਸਕੇ ਅਤੇ ਨਾਲ ਨਾਲ ਸਾਡੀਆਂ ਜਿਹੜੀਆਂ ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਤਾਂ ਹੀ ਚੰਗੀ ਸੇਧ ਦਿੱਤੀ ਜਾ ਸਕਦੀ ਹੈ ਜੇਕਰ ਆਪਾਂ ਗੁਰੂ ਸਾਹਿਬ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ। ਇਸ ਤਰ੍ਹਾਂ ਦੇ ਜਿਹੜੇ ਜੱਗ ਮੇਲੇ ਹੁੰਦੇ ਆ ਤਾਂ ਹੀ ਮਨਾਏ ਸਫਲ ਹੁੰਦੇ ਆ ਕਿ ਅਸੀਂ ਗੁਰੂ ਸਾਹਿਬਾਨ ਵੱਲੋਂ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਉਹਨਾਂ 'ਤੇ ਪਾਏ ਹੋਏ ਪੂਰਨਿਆਂ ਚੱਲ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।